ਚੇਅਰਮੈਨ ਸ਼ਮਸ਼ੇਰ ਸਿੰਘ ਬਰਾੜ ਦੇ ਪੁੱਤਰ ਨੂੰ ਲੱਭਣ 'ਚ ਨਾਕਾਮ ਰਹੀ ਕ੍ਰਾਈਮ ਕੰਟਰੋਲ ਟੀਮ। 2 ਦਿਨ ਬਾਅਦ ਵੀ ਅਮਿਤੋਜ ਦਾ ਕੋਈ ਅਤਾ ਪਤਾ ਨਹੀਂ।
ਸਰ, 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 ਜਲਦੀ ਇੱਥੇ ਆ ਜਾਓ ਸਰ।
ਸਰ, ਤੁਸੀਂ ਇੰਸਟੀਚਿਊਟ ਆ ਜਾਓ।
ਅਮਿਤੋਜ ਮਿਲ ਗਿਆ? ਸੈਂਟਰ 'ਚ ਹੀ ਰੁਕਿਆ ਸੀ ਉਹ। ਮੈਂ ਜਾਣਦਾ ਸੀ ਬਾਜਵਾ, ਇਹ ਗੁੱਡ ਨਿਊਜ਼ ਤੂੰ ਹੀ ਦੇਂਗਾ। ਮੈਂ ਆਇਆ।
ਚੱਲ ਪਿਆ ਇਸ ਟਾਈਮ। ਅਮਿਤੋਜ ਦੀ ਕੋਈ ਖਬਰ ਆਈ? ਮੈਂ ਚੱਲਾਂ ਤੁਹਾਡੇ ਨਾਲ?
ਉਹ ਨਹੀਂ ਨਹੀਂ, ਉਹ ਪਹਿਲਾਂ ਜਿਵੇਂ ਲੁੱਕ ਲੱਗ ਜਾਂਦਾ ਸੀ, ਉਵੇਂ ਹੋ ਗਈ ਹੋਣੀ ਆ ਗੱਲ ਕੋਈ। ਮੈਂ ਜਾਣਾ।
ਵੈਸੇ ਪਹਿਲਾਂ ਤੇ ਇੱਕ ਦੋ ਦਿਨ ਬਾਅਦ ਮਿਲ ਜਾਂਦਾ ਹੁੰਦਾ ਸੀ, ਹੁਣ ਤੇ ਉਹਦਾ ਪਤਾ ਹੀ ਨਹੀਂ ਲੱਗਿਆ।
ਉਹ ਨਹੀਂ, ਮੈਂ ਪਤਾ ਕਰਦਾ।
ਚੱਲਦੀ ਮੈਂ।
ਉਹ ਰਹਿਣ ਦੇ ਤੂੰ, ਮੈਂ ਆਪੇ ਜਾਣਾ ਫਿਰ।
ਇਹ ਕੀ ਬਾਜਵੇ, ਉਹ ਮੈਨੂੰ ਤੂੰ ਆ ਦਿਖਾਉਣ ਲਈ ਬੁਲਾਇਆ? ਅਮਿਤੋਜ ਨੂੰ ਬੁਲਾ, ਘਰੇ ਗੁਰਵਿੰਦਰ ਵੇਟ ਕਰ ਰਹੀ ਹੈ।
ਸਰ, ਪਾਣੀ।
ਉਹ ਬਾਜਵੇ, ਮੈਂ ਤੈਨੂੰ ਕਿਹਾ ਅਮਿਤੋਜ ਨੂੰ ਬੁਲਾ, ਉਹ ਪਾਣੀ ਤਾਂ ਅਸੀਂ ਘਰੇ ਜਾ ਕੇ ਵੀ ਪੀ ਲਾਂਗੇ। ਐਂਬੂਲੈਂਸ ਨੂੰ ਫੋਨ ਕਰੋ।
ਮੈਂ ਕਰਤਾ ਸਰ।
ਸਰ, ਤੁਹਾਨੂੰ ਕਿਸੇ ਤੇ ਕੋਈ ਸ਼ੱਕ?
ਦੱਸਿਆ ਸੀ ਤੇਰੇ ਡੀਐਸਪੀ ਨੂੰ, ਪਰ ਅੱਜ ਤੱਕ ਕਰਿਆ ਕੁਛ ਨਹੀਂ। ਪੁੱਛ ਇਸ ਨੂੰ।
ਸਰ, ਮੈਂ ਤਾਂ ਕਹਿੰਦਾ ਆਪਾਂ ਲਿਖੇ ਤੇ ਨਹੀਂ ਜਾਂਦੇ, ਆਪਾਂ ਇੱਕ ਵਾਰੀ ਫੋਰੈਂਸਿਕ ਕਰਵਾ ਲਈਏ। ਕੀ ਪਤਾ ਕਿਸੇ ਨੇ ਮਜ਼ਾਕ ਹੀ ਕੀਤਾ ਹੋਵੇ।
Shut up. ਕੌਣ ਕਰ ਸਕਦਾ ਇਦਾਂ ਦਾ ਬੇਹੁਦਾ ਮਜ਼ਾਕ?
ਸਰ, ਅਮਿਤੋਜ।
ਸਰ, ਪ੍ਰਿੰਸੀਪਲ ਸਾਹਿਬ ਠੀਕ ਕਹਿ ਰਹੇ ਨੇ। ਆਪਾਂ ਇੱਕ ਵਾਰ ਟੈਸਟ ਕਰਾ ਲਈਏ, ਫਿਰ ਜੋ ਵੀ ਰਿਪੋਰਟ ਆਉਂਦੀ ਹੈ ਆਪਾਂ ਦੱਸ ਦਿੰਦੇ ਹਾਂ ਸਰ ਨੂੰ।
ਜੋ ਕਰ ਸਕਦੇ ਹੋ ਕਰੋ, ਪਰ ਮੈਨੂੰ ਕੁਝ ਚੰਗਾ ਸੁਣਾ ਦਿਓ।
ਤੁਸੀਂ ਪੁੱਛੋ ਆਸ-ਪਾਸ।
ਮੈਂ ਬੁਲਾਇਆ ਡੀਐਸਪੀ ਨੂੰ, ਪੁੱਛਦੇ ਆ ਉਹ ਕੀ ਕਹਿੰਦਾ।
ਜਿਵੇਂ ਤੁਸੀਂ ਕਹਿੰਦੇ ਆ, ਆਪਾਂ ਮੰਤਰੀ ਸਾਹਿਬ ਨੂੰ ਕਹਿ ਕੇ ਇਸ ਅਫਸਰ ਦੀ ਬਦਲੀ ਕਿਤੇ ਹੋਰ ਕਰਾ ਲੈਂਦੇ ਹਾਂ।
ਨਹੀਂ ਬਾਈ, ਉਹਨੇ ਆਪਣੀ ਉਹ ਲੜਕੀ ਵਾਲੇ ਕੇਸ 'ਚ ਮਦਦ ਕੀਤੀ ਸੀ, ਉਸੇ ਤੋਂ ਆਪਾਂ ਕਾਤਲ ਦਾ ਪਤਾ ਲੈਣਾ।
ਭੈਣ ਜੀ ਰੋ ਨਾ, ਜਿਵੇਂ ਰੱਬ ਨੂੰ ਚੰਗੀ ਲੱਗਦੀ ਉਵੇਂ ਹੀ ਕਰਦਾ, ਆਪਾਂ ਤਾਂ ਉਹਦੇ ਬਸ ਪੁਤਲੇ ਆ ਆਪਾਂ ਇੱਕ। ਬੱਚਿਆਂ ਲਈ ਆਪਾਂ ਬਹੁਤ ਕੁਛ ਕਰਦੇ ਆ, ਬੱਚਿਆਂ ਲਈ ਆਪਾਂ ਜੀਂਦੇ ਹਾਂ। ਕੋਈ ਨਹੀਂ ਭੈਣ ਜੀ, ਰੋ ਨਾ।
ਤੇਰਾ ਡੀਐਸਪੀ ਨਹੀਂ ਆਇਆ?
ਸਰ, ਡੀਐਸਪੀ ਸਾਹਿਬ ਦੂਸਰੇ ਕੇਸ ਤੇ ਲੱਗੇ ਹੋਏ ਹੈ।
ਉਹ ਤੇਰੀ ਟੀਮ ਦਾ ਕੰਮ ਅਜੇ ਮੁੱਕਿਆ ਨਹੀਂ। ਕਾਤਲ ਕੋਈ ਵੀ ਹੋਵੇ, ਭੋਗ ਪੈਣ ਤੋਂ ਪਹਿਲਾਂ ਪਹਿਲਾਂ ਉਹਦਾ ਭੋਗ ਪਾਉਣਾ ਹੈ। ਛੇਤੀ ਲੱਭ।
ਸਰ, ਅਸੀਂ ਆਪਣੀ ਸਾਰੀ ਟੀਮ ਰਿਸਰਚ ਤੇ ਲਾਈ ਹੋਈ ਹੈ। ਅਸੀਂ ਜਲਦੀ ਇਸ ਮਾਮਲੇ ਦੀ ਤਹਿ ਤੱਕ ਜਾਵਾਂਗੇ।
ਸਾਨੂੰ ਇਹੋ ਜਿਹੀਆਂ ਬੁਰੀਆਂ ਖਬਰਾਂ ਮਿਲਣ, ਇਸ ਲਈ ਨਹੀਂ ਤੁਹਾਨੂੰ ਇੱਥੇ ਲਿਆਂਦਾ। ਸਾਡੇ ਅਫਸਰ ਹੋਰ ਵੀ ਬਹੁਤ ਨੇ ਪੰਜਾਬ 'ਚ।
ਸਾਡੀ ਟੀਮ ਦਿਨ ਰਾਤ ਇਸ ਕੇਸ ਤੇ ਲੱਗੀ ਹੋਈ ਹੈ। ਜਲਦੀ ਹੀ ਕੋਈ ਸੁਰਾਗ ਮਿਲੂਗਾ ਤੇ ਕਾਤਲ ਤੁਹਾਡੇ ਕਦਮਾਂ 'ਚ ਹੋਊਗਾ।
ਹੂੰ।
हिसार में शूटिंगें बहुत होती है, बहुत शूटिंग होती है हिसार में। कल्पना चावला कॉलेज में होती है। अगर से है, बच्चे यू है।
ਸਰ, ਮੁੱਢਲੀ ਜਾਣਕਾਰੀ ਤੋਂ ਇਹ ਪਤਾ ਲੱਗਿਆ ਕਿ ਅਮਿਤੋਜ ਦੇ ਦੋਸਤ ਘੱਟ ਤੇ ਦੁਸ਼ਮਣ ਜ਼ਿਆਦਾ ਹੈ। ਉਹਦੇ ਸੈਂਟਰ 'ਚ, ਉਹਦੇ ਫਰੈਂਡ ਸਰਕਲ 'ਚ, ਉਹਦੀ ਫੈਮਿਲੀ ਦੇ ਵਿੱਚ ਹਰ ਕੋਈ ਬੰਦਾ ਉਹਨੂੰ ਮਾਰਨ ਨੂੰ ਹੀ ਫਿਰਦਾ।
ਸਰ, ਇਹ ਤਾਂ ਉਹ ਕੀ ਕਹਿੰਦੇ ਹੁੰਦੇ ਆ ਬਾਹਲੇ ਪਾੜੇ ਜੇ, ਓਪਨ ਐਂਡ ਸ਼ਟ ਕੇਸ ਹੈ ਜੀ। ਆਹ ਦੇਖੋ ਦੀਵਾਰ ਤੇ ਕੀ ਲਿਖਿਆ ਜੀ, ਦਾਵ ਤੇ ਅਮਿਤੋਜ। ਹੈਗਾ ਸੀ ਅਮਿਤੋਜ ਦੀ ਕਲਾਸ ਦੇ ਵਿੱਚ ਇੱਕ ਉਸ ਦਾ ਦੋਸਤ ਤੇ ਉਸ ਦਾ ਦੁਸ਼ਮਣ ਆਰਫ।
ਗੁੱਡ ਮੱਖਣ, ਤੁਹਾਡੇ ਇਸੇ ਤਜਰਬੇ ਕਰਕੇ ਤੁਹਾਨੂੰ ਹਰ ਕੇਸ 'ਚ ਪਹਿਲ ਹੈ।
ਸਰ, ਮੈਨੂੰ ਤਾਂ ਇਹ ਲੱਗ ਰਿਹਾ ਹੈ ਜਿਹੜਾ ਕਾਤਲ ਆਪਾਂ ਨੂੰ ਗੋਲ-ਗੋਲ ਘੁਮਾ ਰਿਹਾ ਹੈ, ਇਹ ਆਰਿਫ ਨਹੀਂ ਹੈ।
ਉਹ ਕਾਕਾ, ਜਿੰਨੀ ਤੇਰੀ ਉਮਰ ਹੈ ਨਾ, ਉਨੇ ਕੇਸ ਸੋਲਵ ਕਰਤੇ ਮੱਖਣ ਨੇ। ਅੱਖ ਦੇਖ ਕੇ ਪਛਾਣ ਜਾਂਦੇ ਗਿਲਟੀ ਨਾਟ ਗਿਲਟੀ।
ਸਰ, ਮੈਨੂੰ ਤਾਂ ਉਹ ਸੇਵਾਦਾਰ ਜੀ ਤੇ ਵੀ ਪੂਰਾ ਸ਼ੱਕ ਹੈ ਜੀ।
ਸਰ, ਜਿਹੜੀ ਉਹ ਟੀਚਰ ਹੈ ਨਾ ਮਾਹੀ, ਮੈਨੂੰ ਉਹਦੇ ਤੇ ਵੀ ਸ਼ੱਕ ਆ।
ਉਹ ਹਾਂ ਹਾਂ ਸਰ, ਉਹ ਐਨਕ ਵਾਲੀ ਮੈਡਮ।
ਹਾਂਜੀ ਹਾਂਜੀ।
ਹਾਂਜੀ।
ਸਰਤਾਜ ਜੀ, ਤੁਹਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਬਾਹਰ ਸ਼ਮਸ਼ੇਰ ਤੇ ਬਰਾੜ ਮੈਨੂੰ ਨੋਚ ਨੋਚ ਕੇ ਖਾ ਜਾਣਗੇ। ਸਰਚ ਕਰਨ ਦਾ ਟਾਈਮ ਹੈ ਨਹੀਂ, ਚੱਕ ਲਿਓ ਜਾ ਕੇ ਆਰਿਫ ਨੂੰ।
ਕਸ਼ਮੀਰ ਆ ਯਾਰ, ਨਾ ਬੰਦਾ ਚੱਕ ਕੇ ਤੇ ਤੂੰ ਨਾ ਸ਼ਰਟ ਬਦਲਣੀ ਯਾਰ, ਪਿੱਛੋਂ ਬਹੁਤ ਲਿਬੜੀ ਪਈ ਹੈ ਮੇਰਾ ਬਾਈ। ਲੈ ਇਹਨਾਂ ਕੋਲ ਰੋਕ, ਇਹਨਾਂ ਨੂੰ ਪੁੱਛਦੇ ਆਪਾਂ।
ਆਰਫ ਕਿਹੜਾ ਵੀ?
ਜਿਹੜਾ ਬੰਦਾ ਫੜ ਕੇ ਲਿਆਂਦਾ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ। ਦੇਖ ਬਈ ਕਾਕੇ, ਜੋ ਵੀ ਹੈ ਸੱਚ ਦੱਸ ਦੇ, ਅਸੀਂ ਤੇਰੇ ਤੇ ਆਂਚ ਨਹੀਂ ਆਉਣ ਦੇਵਾਂਗੇ। ਬਾਹਰ ਸ਼ਮਸ਼ੇਰ ਦੇ ਬੰਦੇ ਤੈਨੂੰ ਮਾਰਨ ਨੂੰ ਫਿਰਦੇ ਆ। ਪਰ ਮੈਂ ਇਹਨਾਂ ਨੂੰ ਕਿਹਾ ਅਸੀਂ ਗਊ ਹੱਤਿਆ ਨਹੀਂ ਹੋਣ ਦੇਣੀ। ਕਿਸ ਗੱਲ ਪਿੱਛੇ ਲੜਾਈ ਹੋਈ ਸੀ ਅਮਿਤੋਜ ਨਾਲ?
ਜੀ, ਸੀਟ ਪਿੱਛੇ।
ਲੱਗਿਆ ਸੀਟ ਦਾ। ਤੁਹਾਡੀ ਸਾਰੀ ਕਲਾਸ ਨੇ ਦੱਸਿਆ ਕਿਸ ਪਿੱਛੇ ਲੜੇ ਸੀ?
ਸਰ, ਸੀਟ ਪਿੱਛੇ ਲੜੇ ਸੀ।
ਮੱਖਣ, ਜੇ ਸ਼ਾਮ ਤੱਕ ਨਾ ਦੱਸੇ ਸਟਾਫ 'ਚ ਦੇ ਦੀ, ਆਪੇ ਪੁੱਛ ਲੈਣਗੇ।
ਸਰ ਸਟੂਡੈਂਟ ਆ ਜੀ, ਉਹ ਤਾਂ ਲੱਸੀ ਚੋਂ ਪਾਣੀ ਕੱਢ ਲੈਂਦੇ ਆ। ਇਹਦੇ ਵਿਚਾਰੇ ਦੇ ਪੱਲੇ ਤਾਂ ਛੱਡਣਾ ਹੀ ਕੱਖ ਨਹੀਂ ਉਹਨਾਂ ਨੇ।
ਸਮਝਾ ਫਿਰ ਆਪਣੇ ਸਟੂਡੈਂਟ ਨੂੰ, ਸੱਚ ਸੱਚ ਦੱਸ ਦੇ, ਮੈਂ ਮਦਦ ਕਰ ਦੂੰ। ਲੈ ਜਾਓ ਇਹਨੂੰ।
ਚੱਲ।
ਆ ਯਾਰ ਆਪਣੇ ਵਾਲਾ ਸਾਹ ਵੀ ਕਲਾਂਦੀ ਆ ਜੀ।
ਉਹ ਕਿਵੇਂ ਬਾਈ?
ਪਹਿਲਾਂ ਆਪਾਂ ਨੂੰ ਆਦਾ ਵੀ ਮੁੰਡਾ ਸ਼ਰੀਫ ਆ, ਛੇਤੀ ਲਿਆਓ, ਹੁਣ ਮੰਨਦਾ ਨਹੀਂ ਯਾਰ, ਹੁਣ ਉਹਦਾ ਸਟਾਫ ਦੇ ਦਿਓ।
ਉਹ ਆਹੋ ਯਾਰ, ਪਤਾ ਕੀ ਗੱਲ ਆ, ਉਹ ਸਾਹਿਬ ਤਾਂ ਨਾ ਐਵੇਂ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਹੈ। ਆ ਅਸੀਂ ਪਿੱਛੇ ਜੇ ਚੱਕਿਆ ਮੇਰੇ ਪਿੰਡ ਵਾਲਾ ਨਹੀਂ ਜੋਗਾ, ਚੋਰੀ ਚਕਾਰੀ ਦੇ ਚੱਕਰ 'ਚ, ਤੇ ਆਪਣੇ ਵਾਲਾ ਸਾਹਿਬ ਪਤੰਦਰ ਐਵੇਂ ਹੀ ਗਰੰਟੀਆਂ ਦੇਈ ਜਾਵੇ ਵੀ ਨਹੀਂ ਨਹੀਂ, ਇਹ ਤਾਂ ਚੋਰ ਹੋ ਹੀ ਨਹੀਂ ਸਕਦਾ, ਇਹ ਕਸ਼ਮੀਰ ਦੇ ਪਿੰਡ ਦਾ, ਤੇ ਛੱਡਤਾ।
ਅੱਛਾ, ਉਹ ਚੱਕੇ ਵਾਲਾ ਦਾ ਮੁੰਡਾ।
ਹਾਂ ਹਾਂ, ਉਹੀ। ਉਹ ਮੈਂ ਕਿਹਾ ਸਾਹਿਬ, ਇਹਦਾ ਹਰ ਤੀਜੇ ਦਿਨ ਚੋਰੀ 'ਚ ਨਾਂ ਆਇਆ ਰਹਿੰਦਾ। ਉਹ ਇੱਕ ਵਾਰੀ ਲੱਗ ਰਹਿਣ ਤੋਂ ਰਗੜਾ, 2-4 ਦਿਨ ਜੇਲ੍ਹ 'ਚ ਰਹੂਗਾ, ਤੇ ਇਹਦੀ ਅਕਲ ਟਿਕਾਣੇ ਆ ਜਾਊਗੀ। ਕਹਿੰਦਾ ਨਾ ਨਾ, ਗਰੀਬ ਬੰਦਾ, ਆਪਾਂ ਅੰਦਰ ਨਹੀਂ ਜਾਣ ਦੇਣਾ, ਤੇ ਛੱਡਤਾ।
ਮੈਨੂੰ ਤਾਂ ਐ ਲੱਗਦਾ ਯਾਰ ਸਰ ਸਰਤਾਜ ਨੂੰ ਕਹਿ।
ਉਹ ਪਤੰਦਰਾ ਕਿਹਦਾ ਨਾਂ ਲੈਤਾ।
ਕੀ ਬਣਾ ਦੂਗਾ ਇਹ?
ਹਾਂ, ਜਦੋਂ ਸਰਤਾਜ ਸਰ ਦਾ ਡੰਡਾ ਚੱਲਦਾ ਨਾ ਤੇ ਕੰਧਾਂ ਵੀ ਬੋਲਦੀਆਂ। ਮੈਂ ਇਹਨੂੰ ਆਖਿਆ ਜਵਾਕ ਜੇ ਨੂੰ ਮੰਨ ਜਾ, ਮੰਨਦਾ ਨਹੀਂ, ਇਹਦੇ ਕੰਨ ਤੇ ਜੂੰ ਨਹੀਂ ਸਰਕਦੀ, ਚਮੜੀ ਉਧੇੜ ਦੇਣੀ ਇਹਦੀ। ਹੂੰ।
ਸਰ, ਕੀ ਦੱਸਣਾ ਮੈਂ ਤੁਹਾਨੂੰ?
ਕੁਝ ਵੀ। ਅਮਿਤੋਜ ਨੂੰ ਕਿਉਂ ਮਾਰਿਆ ਤੂੰ?
ਬੁਲਾ ਲਓ ਸਰ ਨੂੰ, ਸਰ ਮੈਂ ਦੱਸ ਦਿੰਦਾ।
ਬੁਲਾ ਸਾਹਿਬ।
ਬੋਲ ਬਈ ਕਾਕਾ, ਕੀ ਗੱਲ ਹੈ?
ਕੋਈ ਗੱਲ ਨਹੀਂ ਸਰ।
ਉਹ ਸਾਡਾ ਪਹਿਲਾ ਦਿਨ ਸੀ। ਮੈਂ, ਅਮਿਤੋਜ ਤੇ ਦਕਸ਼ ਇੱਕ ਦੂਜੇ ਨਾਲ ਘੁਲ ਮਿਲ ਗਏ। ਮੈਂ ਤੇ ਦਕਸ਼ ਰੋਜ਼ ਐਮਡੀ ਕੋਲ ਜਾ ਬੈਠਦੇ। ਫਿਊਚਰ ਦੀਆਂ ਸਲਾਹਾਂ ਕਰਦੇ। ਅਮਿਤੋਜ ਘੱਟ ਹੀ ਆਉਂਦਾ ਸੀ। ਉਹਦੀ ਹਰ ਗੱਲ 'ਚ ਯੁਵਰਾਜ ਦਾ ਹੀ ਜ਼ਿਕਰ ਹੁੰਦਾ ਸੀ। ਯੁਵਰਾਜ ਇਹ ਕਹਿੰਦਾ, ਯੁਵਰਾਜ ਉਹ ਕਰਦਾ। ਅਸੀਂ ਫਿਊਚਰ ਦੀਆਂ ਗੱਲਾਂ ਕਰਨੀਆਂ ਤੇ ਉਹਨੇ ਯੁਵਰਾਜ ਖਿੱਚ ਲੈਣਾ। ਕਦੇ ਦਿਲ ਕਰਦਾ ਮਿਲ ਹੀ ਲਈਏ ਯੁਵਰਾਜ ਨੂੰ, ਦੇਖਾਂ ਕੀ ਸ਼ੈਅ ਆ ਉਹ। ਇੱਕ ਦਿਨ ਅਸੀਂ ਸੈਂਟਰ ਦੇ ਬਾਹਰ ਪੀਜ਼ਾ ਖਾਣ ਬੈਠੇ ਸੀ। ਉੱਥੇ ਮਿਲਿਆ ਮੈਨੂੰ ਯੁਵਰਾਜ। ਮੈਨੂੰ ਤਾਂ ਉਹ ਸਿਰੇ ਦਾ ਠਰਕੀ ਲੱਗਿਆ।
ਉਹ ਆ ਸ਼ੁਕਰ ਆ ਭਰਾਵਾ ਤੇਰਾ।
ਸਾਡੀ ਦੋਸਤੀ ਦੇ ਕਿਲ੍ਹੇ ਨੂੰ ਫਤਿਹ ਕਰਨ ਆਈ ਫਿਰ ਉਹ ਫੁੱਲ ਵਰਗੀ ਮੁਟਿਆਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੇਜ ਕੌਰ। ਤੁਸੀਂ ਹੁਣੇ-ਹੁਣੇ ਸਾਡੀ ਵੈਬ ਸੀਰੀਜ਼ ਦਾ ਪਹਿਲਾ ਐਪੀਸੋਡ ਦੇਖਿਆ। ਤੁਹਾਨੂੰ ਇਹ ਕਿਵੇਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਤੇ ਇਸ ਦਾ ਅਗਲਾ ਭਾਗ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਦਾ ਅਗਲਾ ਐਪੀਸੋਡ 28 ਜੂਨ ਯਾਨੀ ਕਿ ਅਗਲੇ ਸ਼ੁੱਕਰਵਾਰ ਆ ਰਿਹਾ ਹੈ। Thank you.